ਮੁਹਿੰਮਾਂ ਵਿੱਢੀਆਂ ਹੋਈਆਂ ਨੇ। ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ SHO urban estate ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ 16 ਲੜਕੀਆਂ ਤੇ 8 ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ।
ਸਰ, ਕੀ ਸਪਾ ਸੈਂਟਰ ਦਾ ਕੀ ਨਾਮ ਸੀ ਜੀ ਇਹਦਾ ਜੀ?
ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ।
ਚਲੋ ਸਾਹਿਬ, ਸਪਾ ਸੈਂਟਰ ਹੈ, ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਹੈ ਨਾ, ਕੋਈ ਸਿਸਟਮ ਕੀ ਹੈ ਜਿਹੜਾ ਇਹ ਵੱਖ ਵੱਖ ਥਾਵਾਂ ਤੇ ਚੱਲਦਾ ਰਹਿੰਦਾ?
ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ।
ਹਾਂ।
ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਸੀ, ਇੱਕ ਸਨਸ਼ਾਈਨ ਦੇ ਨਾਲ ਚੱਲਦਾ ਸੀ। ਇੱਕ ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ FIR ਦੇ ਵਿੱਚ ਬਾਈ ਨੇਮ ਨੋਮੀਨੇਟ ਨੇ। ਇਹ ਪਤਾ ਲੱਗਿਆ ਵੀ ਔਨ ਆਫ 2-3 ਮਹੀਨਿਆਂ ਤੋਂ ਚੱਲ ਰਿਹਾ। ਹਾਂਜੀ ਹਾਂ, ਇਹਨਾਂ ਦਾ ਮਾਨਯੋਗ ਅਦਾਲਤ 'ਚ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ ਕੋਰਟ 'ਚ।
ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ ਕਿ?
ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਮੁਹਿੰਮਾਂ ਵਿੱਢੀਆਂ ਹੋਈਆਂ ਨੇ। ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ SHO urban estate ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ 16 ਲੜਕੀਆਂ ਤੇ 8 ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ।
ਸਰ, ਕੀ ਸਪਾ ਸੈਂਟਰ ਦਾ ਕੀ ਨਾਮ ਸੀ ਜੀ ਇਹਦਾ ਜੀ?
ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ।
ਚਲੋ ਸਾਹਿਬ, ਸਪਾ ਸੈਂਟਰ ਹੈ, ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਹੈ ਨਾ, ਕੋਈ ਸਿਸਟਮ ਕੀ ਹੈ ਜਿਹੜਾ ਇਹ ਵੱਖ ਵੱਖ ਥਾਵਾਂ ਤੇ ਚੱਲਦਾ ਹੈ?
ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ।
ਹਾਂ।
ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਸੀ ਤੇ ਇੱਕ ਸਨਸ਼ਾਈਨ ਦੇ ਨਾਲ ਚੱਲਦਾ ਸੀ। ਇੱਕ ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ FIR ਦੇ ਵਿੱਚ ਬਾਈ ਨੇਮ ਨੋਮੀਨੇਟ ਨੇ। ਇਹ ਪਤਾ ਲੱਗਿਆ ਵੀ ਔਨ ਆਫ 2-3 ਮਹੀਨਿਆਂ ਤੋਂ ਚੱਲ ਰਿਹਾ।
ਪੇਸ਼ ਕੀਤਾ ਗਿਆ ਅੱਜ, ਪੇਸ਼ ਕੀਤਾ ਗਿਆ ਇਸ ਨੂੰ ਲੈ ਕੇ ਰਿਮਾਂਡ ਵਗੈਰਾ ਲਿਆ?
ਹਾਂਜੀ ਹਾਂ, ਇਹਨਾਂ ਦਾ ਮਾਨਯੋਗ ਅਦਾਲਤ 'ਚ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ ਕੋਰਟ 'ਚ।
ਸਰ, ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ ਕਿ?
ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ ਇਹ